ਮੈਨੂੰ ਮਹਾਂਪੁਰਸ਼ ਇੱਕ ਦ੍ਰਿਸ਼ਟਾਂਤ ਸੁਣਾਉਂਦੇ ਹੁੰਦੇ ਸੀ ਇੱਕ ਰਾਜੇ ਦਾ। ਕਹਿੰਦੇ ਕਿਸੇ ਰਾਜੇ ਨੇ ਆਪਣੇ ਗੁਰੂ ਕੋਲੋਂ ਮੰਤਰ ਲਿਆ ਤੇ ਉਹ ਗੁਰੂ ਨੇ ਨਾਲ ਸਿੱਖਿਆ ਦਿੱਤੀ ਰਾਜੇ ਨੂੰ, ਸਬਰ ਦਾ ਰਸਤਾ ਨਹੀਂ ਛੱਡਣਾ, ਸਬਰ, ਸਹਿਜ ਸਬਰ। ਉਹਨੇ ਹਿਰਦੇ 'ਚ ਵਸਾ ਲਿਆ, ਜਿਵੇਂ ਪੰਜ ਪਿਆਰੇ ਸਾਨੂੰ ਦਿੰਦੇ ਉਪਦੇਸ਼, ਉਹ ਵਸ ਜਾਵੇ। ਕਹਿੰਦੇ ਰਾਜੇ ਦਾ ਪੁੱਤਰ ਕਿਤੇ ਬਾਹਰ ਪੜ੍ਹਾਈ ਕਰਨ ਗਿਆ ਤੇ ਬਾਰਾਂ ਸਾਲ ਬਾਅਦ ਆਇਆ। ਰਾਜਾ ਸਾਧ ਸੰਗਤ ਜੀ ਆਪਣੇ ਸ਼ਹਿਰ ਦਾ ਦੌਰਾ ਲਾ ਕੇ ਰਾਤੀ ਗਿਆਰਾਂ ਵਜੇ ਵਾਪਸ ਆਇਆ। ਆਪਣੇ ਮਹਿਲਾਂ 'ਚ ਜਦੋਂ ਕਮਰੇ 'ਚ ਆਇਆ, ਹੁਣ ਉਹ ਪੁੱਤਰ ਦਿਨੇ ਆਇਆ ਸੀ, ਬਾਰਾਂ ਸਾਲ ਬਾਅਦ ਆਇਆ ਸੀ। ਤੇ ਮਾਂ ਨੇ ਪੁੱਤਰ ਨੂੰ ਲਾਡ ਦੇ ਵਿੱਚ, ਜਵਾਨ ਪੁੱਤਰ ਸੀ, ਮੰਜੇ ਦੇ ਨਾਲ ਲਟਾ ਲਿਆ ਵੀ ਬੇਟਾ ਮੇਰਾ। ਰਾਜੇ ਦੀ ਉਡੀਕ 'ਚ ਅੱਖ ਲੱਗ ਗਈ ਪੁੱਤਰ ਦੀ ਵੀ, ਮਾਂ ਦੀ ਵੀ, ਕਿ ਰਾਜਾ ਜਦੋਂ ਕਮਰੇ 'ਚ ਐਂਟਰ ਹੋਇਆ ਨਾ, ਇੱਕਦਮ ਗੁੱਸਾ ਆ ਗਿਆ ਕਿ ਮੇਰੀ ਰਾਣੀ ਦੇ ਨਾਲ ਕਿਹੜਾ ਪਰਾਇਆ ਮਰਦ ਸੁੱਤਾ ਹੈ। ਕਿਰਪਾਨ ਕੱਢ ਲਈ, ਕਹਿੰਦਾ ਇਹਦਾ ਸੁੱਤੇ ਦਾ ਮੈਂ ਗਲਾ ਲਾਹ ਦੇਣਾ, ਲੇਟੇ ਦਾ ਗਲਾ ਲਾਹ ਦੇਣਾ। ਲਾਹਣ ਲੱਗਾ ਤੇ ਨਾਲ ਹੀ ਆਪਣੇ ਗੁਰੂ ਦਾ ਬਚਨ ਯਾਦ ਆ ਗਿਆ, ਸਬਰ ਸੰਤੋਖ, ਆਖੋ ਸਤਨਾਮ। ਸਬਰ ਦਾ ਰਸਤਾ, ਕਾਹਲੀ ਨਹੀਂ ਕਰਨੀ, ਇਹ ਚ ਵਿਗੜਦਾ। ਕਹਿੰਦੇ ਨਾਲ ਹੀ ਕਿਰਪਾਨ ਵਾਪਸ ਪਾ ਲਈ। ਕਹਿੰਦਾ ਵੀ ਸਾਰਾ ਕਮਰਾ ਤੇ ਰਾਣੀ ਦਾ ਕਵਰ ਹੀ ਹੈ, ਇੱਕ ਗੇਟ ਹੀ ਹੈ ਨਾ ਜਿੱਧਰੋਂ ਆਨਾ ਮੈਂ ਜਾਣਾ। ਕਹਿੰਦਾ ਗੁਰੂ ਦਾ ਹੁਕਮ ਸੀ ਸਬਰ, ਕਿੱਥੇ ਭੱਜ ਜਾਣਗੇ। ਗੇਟ ਲਾਤਾ ਬਾਹਰ, ਆਪ ਬਾਹਰ ਲੰਮਾ ਪੈ ਗਿਆ, ਕੁੰਡਾ ਬਾਹਰੋਂ ਲਾਤਾ, ਬਾਕੀ ਸਾਰਾ ਕਵਰ ਇਹ ਗ੍ਰਿਲ ਲੱਗੀ ਏ, ਕਿੱਥੇ ਭੱਜ ਜਾਣਗੇ। ਮੇਰੇ ਮਾਲਕ ਦਾ ਹੁਕਮ ਹੈ ਗੁਰੂ ਦਾ ਵੀ ਸਬਰ ਤੋਂ ਕੰਮ ਲੈਣਾ, ਸਵੇਰੇ ਵੇਖਾਂਗਾ ਕਿਵੇਂ। ਕਹਿੰਦੇ ਜਦੋਂ ਸਵੇਰ ਹੋਈ ਤੇ ਹੁਣ ਰਾਣੀ ਉੱਠੀ, ਸਵੇਰ ਹੋ ਗਈ ਏ, ਰਾਜਾ ਆਇਆ ਨਹੀਂ। ਹੁਣ ਜਿਹੜੇ ਬੂਹੇ ਚੋਂ ਬਾਹਰ ਨਿਕਲਣਾ, ਜਦੋਂ ਬੂਹਾ ਖੋਲ੍ਹਿਆ, ਬੂਹਾ ਬਾਹਰੋਂ ਬੰਦ ਏ, ਖੜਕਾਇਆ। ਜਦੋਂ ਬੂਹਾ ਖੜਕਾਇਆ ਤੇ ਬੂਹਾ ਬੰਦ, ਹੁਣ ਬੂਹਾ ਖੜਕਾਇਆ ਤੇ ਜਦੋਂ ਖੋਲ੍ਹਿਆ ਤੇ ਰਾਜਾ ਬਾਹਰ ਲੇਟਿਆ। ਇੱਕ ਗੁਰੂ ਦਾ ਹੁਕਮ ਸੀ ਵੀ ਸਬਰ ਤੋਂ ਕੰਮ। ਤੇ ਜਦੋਂ ਬਾਹਰੋਂ ਬੂਹਾ ਖੋਲ੍ਹਿਆ ਤੇ ਕਹਿਣ ਲੱਗਾ, ਕਿਸ ਪਰਾਏ ਮਰਦ ਨਾਲ ਲੇਟੀ?
ਤੇ ਅੱਗੋਂ ਹੱਸ ਕੇ ਕਹਿੰਦੀ, ਕੀ ਹੋ ਗਿਆ ਤੁਹਾਨੂੰ? ਤੁਹਾਡਾ ਪੁੱਤਰ ਬਾਰਾਂ ਸਾਲ ਬਾਅਦ ਦਿਨੇ ਆਇਆ ਤੇ ਪੁੱਤਰ ਤੇ ਮਾਂ ਲੇਟੇ ਹੋਏ ਆ। ਕਹਿੰਦੇ ਉਸ ਵੇਲੇ ਉਹ ਰਾਜਾ ਆਪਣੇ ਗੁਰੂ ਦੀ ਤਸਵੀਰ ਅੱਗੇ ਡੰਡੌਤਾਂ ਕਰੀ ਜਾਵੇ, ਡੰਡੌਤਾਂ ਕਰੀ ਜਾਵੇ, ਮੱਥੇ ਟੇਕੀ ਜਾਵੇ, ਡੰਡੌਤਾਂ ਕਰੀ ਜਾਵੇ। ਰਾਣੀ ਕਹਿੰਦੀ, ਕੀ ਹੋਇਆ? ਕਹਿੰਦੇ ਅੱਜ ਮੈਂ ਗੁਰੂ ਦਾ ਉਪਦੇਸ਼ ਜੇ ਅੱਗੇ ਨਾ ਲਿਆਂਦਾ ਤੇ ਮੇਰੇ ਹੱਥੋਂ ਹੀ ਮੇਰੇ ਪੁੱਤਰ ਨੇ ਕਤਲ ਹੋ ਜਾਣਾ। ਮੇਰੇ ਗੁਰੂ ਨੇ ਕਿਹਾ ਸੀ ਸਬਰ ਤੋਂ ਕੰਮ, ਫਿਰ ਉਹ ਟਾਈਮ ਲੰਘ ਜਾਂਦਾ। ਆਖੋ ਸਤਨਾਮ। ਸਹਿਜ ਤੋਂ, ਸੰਤੋਖ, ਸਬਰ। ਇਹ ਅੱਜ ਪੱਲੇ ਬੰਨੇ ਹੋ। ਉਹ ਮੈਨੂੰ ਬੜਾ ਇੱਕ ਬਚਿਆ ਬਚਨ ਜਚਿਆ ਸੀ। ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।